ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦਾ ਵਲੌਗ ਬਹੁਤ ਇੰਪੋਰਟੈਂਟ ਹੈ ਤੇ ਅੱਜ ਦੇ ਵਲੌਗ ਦੇ ਵਿੱਚ ਤੁਹਾਡੇ ਨਾਲ ਕੈਨੇਡਾ ਦੇ ਟੂਰਿਸਟ ਤੇ Visitor Visa ਨੂੰ ਲੈ ਕੇ ਤੇ ਵਰਕ ਪਰਮਿਟ ਨੂੰ ਲੈ ਕੇ ਜਾਂ ਫਿਰ ਤੁਸੀਂ ਕਿਸੇ ਵੀ ਕੈਟਾਗਰੀ ਦੇ ਲਈ ਫਾਈਲਿੰਗ ਕਰਨੀ ਹੈ ਤਾਂ ਤੁਹਾਨੂੰ ਇੱਕ ਬਹੁਤ ਇੰਪੋਰਟੈਂਟ information ਤੁਹਾਡੇ ਨਾਲ ਸ਼ੇਅਰ ਕਰਨੀ ਹੈ। ਉਹ information ਤੁਹਾਡੇ I T R plus ਤੁਹਾਡੇ ਬੈਂਕ ਅਕਾਊਂਟ ਦੇ ਨਾਲ ਜੁੜੀ ਹੋਈ ਹੈ, ਜੋ ਬੈਂਕ ਸਟੇਟਮੈਂਟਸ ਨੇ ਉਹਦੇ ਨਾਲ ਜੁੜੀ ਹੋਈ ਹੈ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕੇਪਸ not SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦਰਅਸਲ ਕੈਨੇਡਾ ਦੇ ਵੱਲੋਂ ਡੇ ਬਾਈ ਡੇ ਆਪਣਾ Immigration ਪ੍ਰੋਸੈਸ ਜਿਹੜਾ ਉਹਨੂੰ ਸਟ੍ਰਿਕਟ ਕੀਤਾ ਜਾ ਰਿਹਾ ਹੈ। ਕਿਸੇ ਦਿਨ ਕੋਈ ਵੀਡੀਓ ਪਾ ਦਿੰਦਾ ਜੀ ਹੁਣ ਕੈਨੇਡਾ ਟੂਰਿਸਟ ਤੇ Visitor ਵੀਜ਼ੇ ਬੰਦ ਕਰ ਚੁੱਕਾ ਹੈ। ਕਿਸੇ ਦਿਨ ਕੋਈ ਵੀਡੀਓ ਪਾ ਦਿੰਦਾ ਹੈ ਜੀ ਕੈਨੇਡਾ ਦਾ ਟੂਰਿਸਟ ਤੇ Visitor Visa ਜਿਹੜਾ ਹੈ ਉਹ ਬਹੁਤ ਪੋਜ਼ਿਟਿਵ ਆ ਰਿਹਾ, ਬੜਾ ਚੰਗਾ ਟ੍ਰੈਂਡ ਹੈ। ਨਾਲ ਦੀ ਨਾਲ ਹੀ ਸੇਮ ਵਰਕ ਪਰਮਿਟ ਨੂੰ ਲੈ ਕੇ ਵੀ ਹੈ, ਕਿਉਂਕਿ ਵਰਕ ਪਰਮਿਟ ਦੇ ਵਿੱਚ ਵੀ ਹਾਲ ਫਿਲਹਾਲ ਦੇ ਵਿੱਚ ਬਹੁਤ ਵੱਡੇ ਚੇਂਜਸ ਕੀਤੇ ਗਏ। ਉਹਦੇ ਵਿੱਚ ਖਾਸ ਕਰਕੇ ਕਲੋਜ਼ ਤੇ ਓਪਨ ਵਰਕ ਪਰਮਿਟ ਨੂੰ ਲੈ ਕੇ ਕਈ ਵੱਡੇ ਡਿਸੀਜਨ ਲਏ ਗਏ। ਪਰ ਅੱਜ ਜੋ ਤੁਹਾਡੇ ਨਾਲ ਗੱਲ ਕਰਨੀ ਹੈ ਉਹ ਕਰਨੀ ਹੈ ਤੁਹਾਡੀ ਬੈਂਕ ਸਟੇਟਮੈਂਟ ਤੇ I T R ਨਾਲ ਜੁੜੀ ਹੋਈ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ I T R ਨਾਲ ਜੁੜਿਆ ਹੋਇਆ ਕਿੱਸਾ ਸ਼ੇਅਰ ਕਰ ਦਿੰਨਾ ਹੈ ਤੇ ਬਕਾਇਦਾ ਤੌਰ ਤੇ ਸਕਰੀਨ ਦੇ ਉੱਤੇ ਤੁਹਾਨੂੰ ਦਿਖਾ ਦਿੰਨਾ ਹੈ। ਐਕਚੁਅਲ ਦੇ ਵਿੱਚ ਕਿ I T R ਭਰਿਆ ਗਿਆ, ਜਿਸ ਦੇ ਵਿੱਚ ਕਿਉਂਕਿ ਅਸੈਸਮੈਂਟ ਈਅਰ ਦੇ ਹਿਸਾਬ ਦੇ ਨਾਲ I T R fill ਕੀਤਾ ਜਾਂਦਾ ਹੈ। ਹੁਣ ਜਿਹੜਾ ਦੋ ਹਜ਼ਾਰ ਬਾਈ ਦੋ ਹਜ਼ਾਰ ਤੇਈ ਦਾ I T R ਦਾ ਤੁਹਾਨੂੰ ਮੈਂ ਸਕਰੀਨਸ਼ਾਟ ਦਿਖਾ ਰਿਹਾ ਹਾਂ। ਐਕਚੁਅਲੀ ਮੈਂ ਨਾਮ ਇਸ ਕਰਕੇ ਨਹੀਂ ਸ਼ੇਅਰ ਕਰ ਰਿਹਾ ਕਿਉਂਕਿ ਸਿਕਿਉਰਿਟੀ ਹੁੰਦੀ ਹਰ ਇੱਕ ਦੀ ਆਪਣੀ ਇੰਡੀਵਿਜੂਅਲ, ਸੋ ਸਿਕਿਉਰਿਟੀ ਪਰਪਸ ਤੋਂ ਉਹਨਾਂ ਦਾ ਨਾਮ ਹਾਈਡ ਕੀਤਾ ਹੋਇਆ ਹੈ, ਬਟ ਉਹਨਾਂ ਦੀ ਡਿਟੇਲ ਹਾਈਡ ਕੀਤੀ ਹੋਈ ਹੈ। ਬਟ ਐਕਚੁਅਲ ਦੇ ਵਿੱਚ ਇਹ ਜਿਹੜਾ I T R ਹੈ ਉਹ ਸਿਰਫ ਤੀਹ ਹਜ਼ਾਰ ਨੌ ਸੌ ਰੁਪਏ ਦਾ ਫਿਲ ਕੀਤਾ ਗਿਆ, ਯਾਨੀ ਕਿ ਜਿਹੜਾ ਐਨੂਅਲ ਯਾਨੀ ਸਾਲ ਦੀ ਇਨਕਮ ਹੈ ਉਹਦੇ ਵਿੱਚ ਤੀਹ ਹਜ਼ਾਰ ਨੌ ਸੌ ਰੁਪਏ ਸ਼ੋ ਕੀਤੀ ਗਈ। ਤੇ ਸੇਮ ਇਹਦੇ ਵਿੱਚ ਜਿਹੜਾ ਰਿਫਲੈਕਟ ਹੋ ਰਿਹਾ ਸੀਗਾ ਟੈਕਸ ਵਾਲੀ ਇਨਕਮ, ਉਹਦੇ ਵਿੱਚ ਅਕਸਰ ਕੀ ਹੁੰਦਾ ਹੈ ਕਿ ਜੋ ਤੁਹਾਡਾ ਅਮਾਉਂਟ ਕੰਪਿਊਟੇਸ਼ਨ ਡਾਕੂਮੈਂਟ ਦੇ ਵਿੱਚ ਹੁੰਦਾ ਹੈ, ਜੇਕਰ ਉੱਤੇ ਟੈਕਸ ਨਹੀਂ ਲੱਗ ਰਿਹਾ ਜਾਂ ਟੈਕਸ ਲੱਗ ਰਿਹਾ ਹੈ ਜਾਂ ਫਿਰ ਕੋਈ ਟੈਕਸ ਐਗਜ਼ੈਂਪਸ਼ਨ ਆ, ਤਾਂ ਉੱਥੇ ਬਕਾਇਦਾ ਤੌਰ ਤੇ ਡਿਟੇਲਸ ਦਿੱਤੀਆਂ ਹੁੰਦੀਆਂ ਨੇ। ਤੁਹਾਡੇ ਡਿਡਕਸ਼ਨ ਜਿਹੜੇ ਆ ਉਹ ਬਕਾਇਦਾ ਤੌਰ ਤੇ ਡਿਡਕਸ਼ਨ ਜਿਹੜੀਆਂ ਨੇ ਉਹਦੀ ਬਕਾਇਦਾ ਤੌਰ ਤੇ ਹਿਸਟਰੀ ਲਿਖੀ ਹੁੰਦੀ ਹੈ ਤੇ ਉਹਦੇ ਹਿਸਾਬ ਦੇ ਨਾਲ ਜੋ ਫਾਈਨਲ ਅਮਾਉਂਟ ਹੁੰਦਾ ਹੈ ਉਸ ਫਾਈਨਲ ਅਮਾਉਂਟ ਨੂੰ ਰਿਫਲੈਕਟ ਕੀਤਾ ਜਾਂਦਾ ਹੈ ਤੁਹਾਡਾ ਜਿਹੜਾ ਮੇਨ ਪੇਜ ਹੁੰਦਾ I T R ਦਾ ਉਹਦੇ ਉੱਤੇ। ਹੁਣ ਜਿਹੜਾ ਮੇਨ ਪੇਜ ਸੀਗਾ I T R ਦਾ, ਇਹ ਤੁਸੀਂ ਸਕਰੀਨ ਤੇ ਦੇਖੋ, ਸਾਰਾ ਜ਼ੀਰੋ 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 ਸੀਗਾ, ਇਹਦੇ ਵਿੱਚ ਕੁਝ ਸੀਗਾ ਹੀ ਨਹੀਂ ਸੀ ਅਮਾਉਂਟ। ਹੁਣ ਜਿਹੜਾ ਤੁਹਾਡਾ ਕੰਪਿਊਟੇਸ਼ਨ ਡਾਕੂਮੈਂਟ ਸੀਗਾ ਉਹਦੇ ਵਿੱਚ ਤੀਹ ਹਜ਼ਾਰ ਨੌ ਸੌ ਰੁਪਏ ਸੈਲਰੀ ਦਿਖਾਈ ਗਈ ਕਿ ਗ੍ਰੋਸ ਸੈਲਰੀ ਇੰਨੀ ਹੈ, ਟੋਟਲ ਸੈਲਰੀ ਇੰਨੀ ਬਣਦੀ ਹੈ। ਤੇ ਜਿਹੜਾ ਕੰਪਿਊਟੇਸ਼ਨ ਡਾਕੂਮੈਂਟ ਸੀਗਾ, ਕੰਪਿਊਟੇਸ਼ਨ ਡਾਕੂਮੈਂਟ ਦੇ ਇਲਾਵਾ ਜਿਹੜਾ ਫਾਈਨਲ ਜਾਂ ਕਹਿ ਸਕਦੇ ਹੋ ਮੇਨ ਪੇਜ ਹੁੰਦਾ, ਉੱਥੇ ਜ਼ੀਰੋ ਸੀਗਾ, ਯਾਨੀ ਕਿ ਉੱਥੇ ਅਮਾਉਂਟ ਜਿਹੜਾ ਉਹ ਪੰਜਾਹ ਹਜ਼ਾਰ ਤੱਕ ਦਾ ਜਿਹੜਾ ਤੁਹਾਡਾ ਕਹਿ ਸਕਦੇ ਹਾਂ ਕਿ ਅਮਾਉਂਟ ਹੁੰਦਾ ਹੈ, ਉਹ ਅੰਡਰ ਤੁਹਾਡੇ ਹੈਲਥ ਦੇ ਜਾਂ ਹੋਰ ਉਹਦੇ ਹੁੰਦਾ ਹੈ। ਸੋ ਉਸ ਚੀਜ਼ ਨੂੰ ਤੁਸੀਂ ਇਹਦੇ ਵਿੱਚ ਕਾਊਂਟ ਨਹੀਂ ਕਰ ਸਕਦੇ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਇੰਪੋਰਟੈਂਟ ਗੱਲ ਹੈ ਕਿ ਜਦੋਂ ਸੀਏ ਨੇ ਸੀਏ ਤੋਂ ਪੁੱਛਿਆ ਗਿਆ, ਜਿਸ ਤੋਂ ਇਹ ਭਰਾਈ ਗਈ ਸੀਗੀ ਆਈਟੀਆਰ, ਉਹਨਾਂ ਨੇ ਇੱਕ ਹਵਾਲਾ ਦਿੱਤਾ ਸੈਕਸ਼ਨ ਅੰਡਰ ਸੋਲਾਂ ਆਈਏ ਦਾ। ਉਹਨਾਂ ਨੇ ਕਿਹਾ ਕਿ ਇਸ ਸੈਕਸ਼ਨ ਦੇ ਅੰਡਰ ਜੇਕਰ ਤੁਹਾਡੀ ਪੰਜਾਹ ਹਜ਼ਾਰ ਤੱਕ ਇਨਕਮ ਹੈ ਤਾਂ ਉਹ ਤੁਹਾਡੀ ਤੁਹਾਡੇ ਹੈਲਥ ਤੇ ਟਰਾਂਸਪੋਰਟੇਸ਼ਨ ਦਾ ਕਰਕੇ ਉਹਨੂੰ ਆਪਾਂ ਉਹਦੀ ਵੈਲਿਊ ਜਿਹੜੀ ਹੈ ਉਹ ਜ਼ੀਰੋ ਸ਼ੋ ਕਰਦੀ ਹੈ। ਹਾਲਾਂਕਿ ਕੋਈ ਲੈਟਰ ਪੈਡ ਤੇ ਲਿਖ ਕੇ ਦੇਵੇ, ਇਹ ਗੱਲ ਤੇ ਹੋ ਨਹੀਂ ਰਹੀ, ਕੋਈ ਸੀਏ ਵੀ ਨਹੀਂ ਲਿਖ ਕੇ ਦੇ ਰਿਹਾ, ਬਟ ਐਕਚੁਅਲ ਦੇ ਵਿੱਚ ਕੀ ਹੈ ਕਿ ਉਹਦੀ ਰਿਫਲੈਕਸ਼ਨ ਜਿਹੜੀ ਜ਼ੀਰੋ ਆ ਰਹੀ ਹੈ, ਉਹ ਕਿਸੇ ਨੂੰ ਸਮਝ ਨਹੀਂ ਆ ਰਹੀ। ਹੁਣ ਜਦੋਂ ਏਜੰਟ ਨੇ ਫਾਈਲ ਲਾਈ ਉਦੋਂ ਤੇ ਧਿਆਨ ਨਹੀਂ ਦਿੱਤਾ, ਪਰ ਜਦੋਂ ਹੁਣ ਇਸ਼ੂ ਬਣ ਗਿਆ ਤਾਂ ਹੁਣ ਉਹ ਆਪਣੇ ਆਪ ਦੇ ਵਿੱਚ ਕਹਿ ਸਕਦੇ ਹੋ ਕਿ ਉਹ ਇਸ਼ੂ ਨੂੰ ਡਿਫੈਂਡ ਕਰਨ ਵਾਸਤੇ ਹੁਣ ਕੋਈ ਵੀ ਸਟੋਰੀ ਜਿਹੜੀ ਹੈ ਉਹ ਤਿਆਰ ਨਹੀਂ ਹੋ ਰਹੀ। ਜੇਕਰ ਪਹਿਲਾਂ ਧਿਆਨ ਦਿੱਤਾ ਹੁੰਦਾ ਤੇ ਉਸ ਆਈਟੀਆਰ ਨੂੰ ਜਾਂ ਤਾਂ ਰਿਵਾਈਜ਼ ਕਰ ਲੈਂਦੇ ਤੁਸੀਂ, ਜੇ ਨਹੀਂ ਰਿਵਾਈਜ਼ ਕਰਨਾ ਸੀਗਾ ਤੇ ਐਟਲੀਸਟ ਉਸ ਆਈਟੀਆਰ ਨੂੰ ਨਾ ਯੂਜ਼ ਕਰਦੇ, ਇੰਪਲੋਇਮੈਂਟ ਜਿਹੜੀ ਉਹਦੇ ਹਿਸਾਬ ਦੇ ਨਾਲ ਦਿਖਾਉਂਦੇ। ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਕੁਐਸਚਨ ਮਾਰਕ ਸੀਗਾ। ਹੁਣ ਇੱਕ ਚੀਜ਼ ਇੱਥੇ ਸਮਝਣ ਦੀ ਲੋੜ ਹੈ, ਉਹ ਆਈਟੀਆਰ ਜਿਹੜੀ ਹੈ, ਜਿਹੜਾ ਸੀਏ ਉਹਦਾ ਉਹਨੇ ਇਹ ਹਵਾਲਾ ਦਿੱਤਾ ਕਿ ਭਈ ਨਵੰਬਰ ਦੇ ਵਿੱਚ ਜੌਬ ਜੁਆਇਨ ਹੋਈ ਸੀ, ਦਸੰਬਰ, ਜਨਵਰੀ, ਫਰਵਰੀ ਤੇ ਮਾਰਚ, ਨਹੀਂ, ਦਸੰਬਰ ਦੇ ਵਿੱਚ ਜੌਬ ਜੁਆਇਨ ਹੋਈ ਸੀਗੀ, ਸੋ ਜਨਵਰੀ 'ਚ ਪਹਿਲੀ ਸੈਲਰੀ ਕ੍ਰੈਡਿਟ ਹੋਈ, ਫਰਵਰੀ, ਮਾਰਚ, ਤਿੰਨਾਂ ਮਹੀਨਿਆਂ ਦੀ ਸਿਰਫ ਜਿਹੜੀ ਹੈ ਉਹ ਸੈਲਰੀ ਜਿਹੜੀ ਉੱਥੇ ਦਿਖਾਈ ਗਈ ਹੈ। ਹੁਣ ਤਿੰਨਾਂ ਮਹੀਨਿਆਂ ਦੀ ਸੈਲਰੀ ਉੱਥੇ ਦਿਖਾਈ ਗਈ, ਬਟ ਉਹਦੀ ਐਕਸਪਲੇਨੇਸ਼ਨ ਨਹੀਂ ਹੈਗੀ ਕਿਤੇ ਵੀ। ਉਹਦੀ ਐਕਸਪਲੇਨੇਸ਼ਨ ਜੇ ਉੱਦਾਂ ਹਵਾ ਦੇ ਵਿੱਚ ਕੋਈ ਦਿੰਦਾ ਹੈ ਤਾਂ ਉਹ ਐਪਲੀਕੈਂਟ ਜਿਹੜਾ ਉਹ ਬੈਨ ਵੀ ਹੋ ਸਕਦਾ ਹੈ। ਸੋ ਇਹ ਆਈਟੀਆਰ ਦਾ ਬਹੁਤ ਵੱਡਾ ਇਸ਼ੂ ਬਣਿਆ ਤੇ ਹੁਣ ਕਹਿ ਸਕਦੇ ਹੋ ਸਾਰਾ ਲੱਗਾ ਲਗਾਇਆ ਪੈਸਾ ਜਿਹੜਾ ਉਸ ਇੱਕ ਆਈਟੀਆਰ ਦੀ ਵਜ੍ਹਾ ਦੇ ਨਾਲ ਨੁਕਸਾਨਿਆ ਜਾ ਸਕਦਾ ਹੈ। ਸੋ ਆਈਟੀਆਰ ਜਦੋਂ ਵੀ ਤੁਸੀਂ ਭਰਨਾ, ਇਸ ਚੀਜ਼ ਦਾ ਧਿਆਨ ਰੱਖਣਾ ਹੈਗਾ ਕਿ ਤੁਹਾਡੇ ਕੰਪਿਊਟੇਸ਼ਨ ਡਾਕੂਮੈਂਟ ਤੇ ਜਿਹੜੀ ਫਾਈਨਲ ਰਿਸਿਪਟ, ਜਿਹੜਾ ਮੇਨ ਪੇਜ ਹੁੰਦਾ ਹੈ, ਦੋਵੇਂ ਆਪਸ ਦੇ ਵਿੱਚ ਟੈਲੀ ਹੋਣ, ਅਮਾਉਂਟ ਪ੍ਰੋਪਰ ਰਿਫਲੈਕਟ ਕਰਦੀ ਹੋਵੇ। ਜੇ ਨਹੀਂ ਕਰ ਰਹੀ ਤਾਂ ਉਹ ਕੰਸਰਨ ਹੈਗਾ ਹੈ, ਉਹਨੂੰ ਤੁਸੀਂ ਆਪਣੇ ਏਜੰਟ ਕੋਲ ਚੱਕ ਸਕਦੇ ਹੋ। ਦੂਜੀ ਗੱਲ, ਜਿਹੜੇ ਏਜੰਟ ਹੈ ਉਹਨਾਂ ਨੂੰ ਵੀ ਚਾਹੀਦਾ ਕਿ ਉਹ ਚੰਗੀ ਤਰ੍ਹਾਂ ਫਾਈਲ ਕ੍ਰਾਸ ਚੈੱਕ ਕਰਕੇ ਹੀ ਫਾਈਲ ਲਾਇਆ ਕਰਨ, ਇਦਾਂ ਹੀ ਅੰਨ੍ਹੇਵਾਹ ਨਾ ਲਾ ਦਿਆ ਕਰਨ, ਕਿਉਂਕਿ ਬਾਅਦ ਵਿੱਚ ਇਹ ਚੀਜ਼ਾਂ ਭੁਗਤਣੀਆਂ ਪੈਂਦੀਆਂ। ਹੁਣ ਆਈਟੀਆਰ ਤੋਂ ਬਾਅਦ ਬੈਂਕ ਸਟੇਟਮੈਂਟ ਤੇ ਆ ਜਾਂਦੇ ਆ। ਅਕਸਰ ਤੁਸੀਂ ਸੁਣਿਆ ਹੋਣਾ ਕਿ ਕੋਈ ਕਹਿੰਦਾ ਜੀ ਬੈਲੈਂਸ ਸਰਟੀਫਿਕੇਟ ਤੇ Visa ਆ ਗਿਆ, ਜਾਂ ਕੋਈ ਇਹ ਕਹਿੰਦਾ ਕਿ ਭਈ ਬੈਂਕ ਸਟੇਟਮੈਂਟ ਜਿੱਦਾਂ ਦੇ ਵੀ ਹੋ Visa ਆ ਜਾਊ। ਦੇਖੋ, ਪਹਿਲੀ ਗੱਲ ਤੇ ਹੈ, ਜਿਹੜੀਆਂ ਨਕਲੀ ਬੈਂਕ ਸਟੇਟਮੈਂਟਾਂ ਸੀ ਉਹਨਾਂ ਨੂੰ ਜ਼ਿਆਦਾਤਰ ਪੀਐਫਐਲ ਲੈਟਰ ਆ ਰਹੇ ਆ। ਤੇ ਇੱਕ ਬਹੁਤ ਵੱਡਾ ਕੰਸਰਨ ਇਹ ਹੈ ਕਿ ਤੁਹਾਡੀ ਇੰਪਲੋਇਮੈਂਟ ਰਿਫਲੈਕਟ ਹੋਣੀ ਚਾਹੀਦੀ ਹੈ ਤੁਹਾਡੀ ਬੈਂਕ ਸਟੇਟਮੈਂਟ ਦੇ ਵਿੱਚ। ਇੱਕ Visitor Visa ਇੱਦਾਂ ਹੀ ਰਿਫਿਊਜ਼ ਹੋਇਆ ਜਿਹਦੇ ਵਿੱਚ ਬਕਾਇਦਾ ਤੌਰ ਤੇ ਲਿਖਿਆ ਗਿਆ ਕਿ ਤੁਹਾਡੀ ਜਿਹੜੀ ਬੈਂਕ ਸਟੇਟਮੈਂਟ ਹੈ ਉਹ ਨਹੀਂ ਸ਼ੋਅ ਕਰ ਰਹੀ ਕਿ ਤੁਹਾਡੀ ਇੰਪਲੋਇਮੈਂਟ ਐਕਚੁਅਲ ਦੇ ਵਿੱਚ ਕੀ ਹੈ, ਸੋਰਸ ਆਫ ਇਨਕਮ ਜਿਹੜਾ ਹੈ ਉਹ ਕੀ ਹੈ, ਤਾਂ ਉਹਦਾ ਅਮਾਉਂਟ ਜਿਹੜਾ ਉਹ ਕਿੱਦਾਂ ਉੱਧਰ ਰਿਫਲੈਕਟ ਹੁੰਦਾ ਹੈ। ਸੋ ਆਪਣੇ ਆਪ ਦੇ ਵਿੱਚ ਕਿਤੇ ਨਾ ਕਿਤੇ ਉਸ ਰੀਜ਼ਨ ਕਰਕੇ ਉਹਨਾਂ ਦਾ Visa ਜਿਹੜਾ ਉਹ ਰਿਜੈਕਟ ਹੋ ਗਿਆ। ਸੋ ਇੱਥੇ ਇਹ ਦੋਵੇਂ ਚੀਜ਼ਾਂ ਇੰਪੋਰਟੈਂਟ ਹੈ, ਭਾਵੇਂ ਤੁਹਾਡਾ ਬੈਂਕ ਸਟੇਟਮੈਂਟ ਹੋਵੇ, ਭਾਵੇਂ I T R ਹੋਵੇ, ਜਦੋਂ ਵੀ ਤੁਸੀਂ ਫਾਈਲਿੰਗ ਕਰਨੀ ਹੈ ਇਹਨਾਂ ਦੋਵਾਂ ਚੀਜ਼ਾਂ ਨੂੰ ਬਕਾਇਦਾ ਤੌਰ ਤੇ ਵੈਰੀਫਾਈ ਕਰੋ। ਜੇਕਰ ਤੁਹਾਡੀ ਇੰਪਲੋਇਮੈਂਟ ਜੇ ਅਕਾਊਂਟ 'ਚ ਕ੍ਰੈਡਿਟ ਨਹੀਂ ਹੋ ਰਹੇ ਪੈਸੇ, ਤਾਂ ਉਹਦਾ ਬਕਾਇਦਾ ਤੌਰ ਤੇ ਐਕਸਪਲੇਨੇਸ਼ਨ ਹੋਣਾ ਚਾਹੀਦਾ ਕਿ ਤੁਹਾਨੂੰ ਕੈਸ਼ ਸੈਲਰੀ ਮਿਲ ਰਹੀ ਸੀਗੀ, ਉਹ ਸੈਲਰੀ ਜਿਹੜੀ ਹੈ ਤੁਹਾਨੂੰ ਚੈੱਕ ਦੇ ਥਰੂ ਮਿਲ ਰਹੀ ਸੀ, ਕਿੱਦਾਂ ਮਿਲ ਰਹੀ ਸੀ, ਕਿੱਦਾਂ ਨਹੀਂ ਸੀ ਮਿਲ ਰਹੀ। ਤੇ ਬਕਾਇਦਾ ਤੌਰ ਤੇ ਜਿਹੜੀ ਵੀ ਉਹ ਤੁਸੀਂ ਐਕਸਪਲੇਨੇਸ਼ਨ ਦੇਣੀ ਹੈਗੀ ਆ, ਉਸ ਐਕਸਪਲੇਨੇਸ਼ਨ ਦਾ ਪ੍ਰੂਫ ਜ਼ਰੂਰ ਲਗਾਓ ਲੈਟਰ ਪੈਡ ਦੇ ਉੱਤੇ, ਤੁਹਾਡਾ ਇੰਪਲੋਇਰ ਲਿਖ ਕੇ ਦੇਵੇ ਕਿ ਭਈ ਅਸੀਂ ਇਹਨਾਂ ਨੂੰ ਸੈਲਰੀ ਜਿਹੜੀ ਆ ਉਹ ਇਨ ਹੈਂਡ ਪੇ ਕਰਦੇ ਆ। ਸੋ ਇਸ ਸਿਚੁਏਸ਼ਨ ਵਿੱਚ ਕੋਈ ਹੋਰ ਨਾ ਫਸ ਜੇ, ਇਸ ਕਰਕੇ ਅਵੇਅਰ ਕਰਨ ਲਈ ਮੈਨੂੰ ਲੱਗਾ ਕਿ ਤੁਹਾਡੇ ਨਾਲ ਸ਼ੇਅਰ ਕਰਨਾ ਬਹੁਤ ਜ਼ਰੂਰੀ ਹੈ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਪਲੇਟਫਾਰਮ ਹੈ ਜਿੱਥੇ ਤੁਹਾਡੀ ਗੱਲ ਹੁੰਦੀ ਹੈ, ਜਿੱਥੇ ਅਸੀਂ ਕੋਸ਼ਿਸ਼ ਕਰਦੇ ਹਾਂ ਤੁਹਾਡੇ ਨਾਲ ਉਹ ਟੇਢੀ ਪ੍ਰੋਫਾਈਲ ਡਿਸਕਸ ਕੀਤੀ ਜਾਵੇ ਤਾਂ ਕਿ ਤੁਸੀਂ ਕਦੇ ਨਾ ਕਦੇ ਜੇਕਰ ਕਿਸੇ ਹੋਰ ਨਾਲ ਪ੍ਰੋਬਲਮ ਜੇਕਰ ਹੋ ਗਈ ਹੈ ਤਾਂ ਉਹ ਸਿਚੁਏਸ਼ਨ ਤੁਹਾਡੇ ਜਾਂ ਕਿਸੇ ਹੋਰ ਨਾਲ ਨਾ ਬਣ ਜਾਵੇ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ Visa ਫਾਈਲਿੰਗ ਨਹੀਂ ਕੀਤੀ ਜਾਂਦੀ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕਿ ਇਸ ਨੂੰ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।